ਚਰਦੀਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਸ਼ਕਾਂ ਸਰਸ਼ਕਾਲ ਮੈਂ ਪ੍ਰਪਿੰਦਰਪੀਤ ਸਿੰਘ ਪੰਦੇੜਾ ਪੰਜਾਬੀ ਖਬਰਾਂ ਦੇ ਇਸ ਖਾਸ ਬੁਲਟਿਨ ਪੰਜਾਬ ਅਪਡੇਟ ਚ ਤੁਹਾਡਾ ਸਵਾਗਤ ਕਰਦਾ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਚੰਡੀਗੜ੍ਹ ਵਿਖੇ ਇੱਕ ਵਰਕਸ਼ਾਪ ਨੂੰ ਸੰਬੋਧਨ ਕੀਤਾ ਜਿੱਥੇ ਕਿ ਉਹਨਾਂ ਨੇ ਮਹਿਲਾ ਡਾਕਟਰਾਂ ਅਤੇ ਆਸ਼ਾ ਵਰਕਰਾਂ ਨੂੰ ਸੰਬੋਧਨ ਕੀਤਾ ਇਸ ਦੌਰਾਨ ਉਹਨਾਂ ਨੇ ਜਿੱਥੇ ਮੈਲਾ ਡਾਕਟਰ ਅਤੇ ਆਸ਼ਾ ਵਰਕਰਾਂ ਨਾਲ ਸਬੰਧਤ ਸਮੱਸਿਆਵਾਂ ਬਾਰੇ ਗੱਲਾਂ ਕੀਤੀਆਂ ਉਸ ਦੇ ਨਾਲ ਹੀ ਉਹਨਾਂ ਨੇ ਮਹਿਲਾਵਾਂ ਨਾਲ ਸੰਬੰਧੀ ਵੀ ਬਿਮਾਰੀਆਂ ਅਤੇ ਹੋਰ ਸਮੱਸਿਆਵਾਂ ਦੀਆਂ ਗੱਲਾਂ ਕੀਤੀਆਂ ਅਤੇ ਮੈਲਾ ਡਾਕਟਰਾਂ ਅਤੇ ਆਸ਼ਾ ਵਰਕਰਾਂ ਨਾਲ ਗੱਲਬਾਤ ਕਰਕੇ ਉਹਨਾਂ ਨੇ ਸਾਰੇ ਮਸਲਿਆਂ ਨੂੰ ਵਿਚਾਰਿਆ ਅਤੇ ਮਸਲਿਆਂ ਦੇ ਹੱਲ ਦਾ ਭਰੋਸਾ ਵੀ ਦਿੱਤਾ ਐਂਡ 올 ਦਾ ਸਿਵਲ ਸਰਜਨਸ ਡਿਸਟ੍ਰਿਕਟ ਫੈਮਿਲੀ ਵੈਲਫੇਅਰ ਆਫਿਸਰਸ ਐਂਡ 올 ਦਾ ਪ੍ਰੋਗਰਾਮ ਆਫਿਸਰਸ Uh, this program is very uh, important. It's not only, you see, uh, about female feticide. It's about, uh, I would say, about gender justice also, about the human rights of uh, uh, fair sex. Uh, and this is a very unique kind of situation where you are killing uh, girls before they are born. You see, uh, this, I mean, there can't be a worse crime than this. ਇਦੇ ਵਾਸਤੇ ਜ਼ਰੂਰੀ ਹੈ ਕਿ ਜਿਹੜੇ ਸਿਵਲ ਸਰਜਨਸ ਐਂਡ ਪਾਰਟਿਕੁਲਰਲੀ ਡਿਸਟ੍ਰਿਕਟ ਫੈਮਿਲੀ ਵੈਲਫੇਅਰ ਆਫਸਰਸ ਦੇ ਹੈਵ ਟੂ ਯੂ ਸੀ ਕੀਪ देयर ਆਈਜ਼ ਓਨ ਦਾ ਗਰਾਉਂਡ ਰਾਈਟ ਅਪ ਟੂ ਆਸ਼ਾ ਵਰਕਰਸ ਇਨਕਲੂਡਿੰਗ ਐਮ ਪੀ ਐਚ ਡਬਲਿਊ ਫੀਮੇਲ ਆਸ਼ਾ ਵਰਕਰਸ ਐਂਡ 올 ਥੀਸ ਵਰਕਰਸ ਆਮ ਸ਼ੋਰ ਦੈਟ ਵੈਨ ਏਵਰ ਲੇਡੀ ਗੈਟਸ ਪ੍ਰੈਗਨੈਂਟ ਦਾ ਇੰਟਾਇਰ ਵਿਲੇਜ 노ਸ ਜੀ ਔਰ ਦਾ ਇੰਟਾਇਰ ਮਹੱਲਾ 노ਸ ਕਿ ਹੁਣ ਫੁਲਾਣੇ ਵਾਲੀ ਪ੍ਰੈਗਨੈਂਟ ਹੋ ਗਈ ਐ ਜੀ उस प्रेगनेंसी कितने गई इफ, इफ इट डिस्पीयर सो इट शुड बी वेरी डिफिकल्ट आई थिंक रजिस्ट्रेशन इज ए मस्ट दैट इंसेंटिव इज स्टिल आशा वर्कर्स वी यूज टू गैट दिस मनी वी आर नॉट गैटिंग इट एनी मोर आई थिंक इटस वेरी इम्पोर्टेंट वैसे अपना जो स्लोगन है बेटी बचाओ बेटी पढ़ाओ मैन चाहता है बेटी बचाओ मुंडे पढ़ाओ ਲੜਕਿਆਂ ਨੂੰ ਪੜਾਉਣ ਦੀ ਲੋੜ ਹੈ ਬੇਟੀਆਂ ਪੜਨ ਦੇ ਵਿੱਚ ਹੁਸ਼ਾਰਾ ਤੁਸੀਂ ਕੋਈ ਵੀ ਕੋਈ ਵੀ ਇਗਜ਼ਾਮ ਲੈ ਲਓ ਤੇ ਚੋੜੀਆਂ ਟਾਪਰ ਹੋਣਗੀਆਂ ਜੇ 10 ਦੇ ਵਿੱਚੋਂ ਘੱਟੋ ਘੱਟ 6 7 8 ਗਰਲਸ ਇੱਕ ਦੋ ਬॉयਜ਼ ਹੋਣਗੇ ਇਹਦੇ ਵਾਸਤੇ ਇਹ ਜ਼ਰੂਰੀ ਹੈ ਕਿ ਜਿਹੜਾ ਤੁਹਾਡੇ ਸਿਵਲ ਸਾਧਨਾਂ ਇਹ ਛੋਟ ਨੋਕ ਉਹਦੇ ਡਿਸਟ੍ਰਿਕਟ ਦੀ ਕੀ ਹਾਲਾਤ ਹੈ ਗਿਆ ਮੈਂ ਆਪਣਾ ਇੱਕ ਤਾਂ देयर इज अ ਵੇਰੀਏਬਿਲਟੀ ਔਟ ਦਾ ਨੈਸ਼ਨਲ ਲੈਵਲ ਆਈ ਥਿੰਕ ਨਾਰਥ ਈਸਟ ਵਿੱਚ ਸਭ ਤੋਂ ਘੱਟ ਹੈ ਔਰ ਕੇਰਲਾ ਇਜ਼ ਦਾ ਬੈਸਟ ਕੇਰਲਾ ਇਜ਼ ਦਾ ਬੈਸਟ ਸੋ ਇੱਕ ਤਾਂ ਸਟੇਟਸ ਦੇ ਵਿੱਚ ਵੇਰੀਏਸ਼ਨ ਬਹੁਤ ਹੈ ਜੇ ਮੈਂ ਪੰਜਾਬ ਦੀ ਗੱਲ ਕਰਾਂ ਹੁਸ਼ਿਆਰਪੁਰ ਦੇ ਵਿੱਚ 974 ਐਂਡ ਸਗਰੂਰ ਇਜ਼ 865 ਮਤਲਬ 100 ਤੋਂ ਜ਼ਿਆਦਾ ਦਾ ਡਿਫਰੈਂਸ ਹੈਗਾ ਸੋ ਇਹ ਦਿਸ ਇਜ਼ ਟਾਈਮ ਫॉर ਸਗਰੂਰ ਪੀਪਲ ਜਿਹੜੇ 900 ਤੋਂ نیچے ਹੈਗੇ ਆ ਔਰ ਆਈ ਊਡ ਸੇ ਕਿ ਜਿਹੜੇ ਨੈਸ਼ਨਲ ਐਵਰੇਜ 917 ਤੋਂ نیچے ਹੈਗੇ ਆ ਮੈਜੋਰਟੀ ਆਫ ਡਿਸਟ੍ਰਿਕਟ ਆਪਣੇ ਜੀ ਉਹ ਦਾ ਵਾਸਟ ਇਜ਼ ਸਗਰੂਰ ਮਾਨਸਾ SBS Nagar Amritsar पठानकोट एस ए एस नगर फरीदकोट दे आर बिलो नाइन हंड्रड सो ऑल सिविल सर्जन दे हैव टू सी वट इज द रीजन पहला जी मटर मोरटैलिटी एम एम आर इट वॉज वेरी हाई इन फरोजपुर दैन आई टॉक टू द डिप्टी कमिश्नर इतो भी गई हैं सेंटर तू नाओ देव मेड एंड मीटिंग विद आशा वर्कर्स ਉਹਨਾਂ ਨੇ ਹੁਣ ਸਾਡਾ ਰੀਸੈਂਟਲੀ ਅਸੀਂ ਇੱਕ ਵੈਲਿਊਏਸ਼ਨ ਕਰਾ ਰਹੇ ਸੀਗੇ ਸਾਨੂੰ ਕਿਹੜੇ ਹਸਪੀਟਲ ਹੈ ਜਿੱਥੇ ਐਮਸੀਐਸ ਸਰਵਿਸਰਸ ਆਰ ਵੈਰੀ ਪੁਰ ਐਂਡ ਵੀ ਨੀਡ ਟੂ ਇੰਟਰਵੈਨ ਇਰ ਹੈਵ ਸਮ ਅਲਾਈਅੰਸ ਵਿਦ ਦਾ ਮੇਬੀ ਪ੍ਰਾਈਵੇਟ ਸੈਕਟਰ ਆਈ ਵਿਲ ਕਮ ਟੂ ਥੈਟ ਲੇਟਰ ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਜਿਹੜਾ ਫਿਰੋਜ਼ਪੁਰਾ ਹੈਗਾ ਥਿਸ ਇਜ਼ ਵਨ ਆਫ ਦਾ ਬੈਸਟ ਸੈਂਟਰਸ ਕਿ ਇਹਦੇ ਬਾਰੇ ਤੁਸੀਂ ਨਾ ਸੋਚੋ ਸੋ ਉਹਨਾਂ ਨੇ ਮਨ ਲੱਡ ਥੈਟ ਮੀਨਸ ਇਟ ਇਜ਼ ਪੋਸੀਬਲ ਇਫ ਦਾ ਸਿਵਲ ਸਰਜਨ ਇਜ਼ ਕੀਨ ਇਫ ਹੀ ਵਾਂਟਸ ਟੂ ਡੂ ਇਟ ਇਟ ਇਜ਼ ਇਟ ਇਜ਼ ਪੋਸੀਬਲ ਸੋ ਸਿਮਿਲਰਲੀ ਪਿਛਲੀ ਵਾਰੀ ਜਿਹੜਾ ਡੈਂਗੀ ਦੇ ਵਿੱਚ ਸੀਗਾ ਉਹ ਮੁਹਾਲੀ ਵਾਰ ਦਾ ਵਰਸਟ ਮੁਹਾਲੀ ਐਂਡ ਸ਼ਾਰਪੁਰ ਆਈ ਥਿੰਕ ਥਿਸ ਈਅਰ ਦੇ ਆਰ ਦਾ ਬੈਸਟ ਬਿਕਾਜ਼ ਦੇ ਫੋਕਸਡ ਔਨ ਥੈਟ ਸੋ ਇਟਸ ਓਨਲੀ ਅਬਾਊਟ ਯੂਰ ਅਟੈਂਸ਼ਨ ਕਿ ਤੁਸੀਂ ਕਿੱਥੇ ਕਰਦੇ ਹੋ ਉਹਨੂੰ ਤੇ ਇਹ ਇੱਕ ਇਹੋ ਜਿਹਾ ਪ੍ਰੋਗਰਾਮ ਹੈਗਾ ਜਿਹਦੇ ਵਿੱਚ ਪੈਸੇ ਦੀ ਪ੍ਰੋਬਲਮ ਨਹੀਂ ਹੈ ਜਿਹੜਾ ਤੁਹਾਡਾ ਇਨਫਾਰਮਰ ਹੈ ਇਟਸ 50000 ਇਟਸ ਅ ਹਿਊਜ ਅਮਾਉਂਟ ਐਂਡ ਜਿਹੜਾ ਡਿਕੁਆਇ ਕਸਟਮਰ ਹੈ ਇਟਸ 1 ਲੱਖ so it should not be difficult to catch this and you see people come from oriana and other states and catch ایتھے ਤੁਹਾਡੇ ਨਵੇਂ ਸ਼ਹਿਰ ਕੋਲ ਬਲਾਚੌਰ ਕੋਲ ਫੜਿਆ ਸੀ ਇਹ ਹੀ ਵਾਸ ਕੁਆਲੀਫਾਈਡ ਰੇਡੀਓਲੋਜਿਸਟ ਤੇ ਆਈ ਐਮ ਐ ਸਿਓਰ ਕਿ ਸਾਰੇ ਆਈ ਐਮ ਐ ਵਾਲਿਆਂ ਨੂੰ ਡਾਕਟਰਸ ਨੂੰ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਇਹ ਯੂ ਸ਼ੁਡ ਆਲ نو ਕਿ ਮੇਰੇ ਏਰੀਆ ਦੇ ਵਿੱਚ ਹੋ ਰਿਹਾ ਹੈਗਾ ਸੋ ਇਹ ਨਵੇਂ ਸ਼ਹਿਰ ਵਾਲਿਆਂ ਨੂੰ ਪਹਿਲੇ ਆਪ ਕੋ ਦੀ ਫੜ ਲੈਣਾ ਚਾਹੀਦਾ ਸੀ ਉਹਨਾਂ ਨੂੰ ਪੰਜਾਬ ਅਪਡੇਟ ਚ ਅੱਜ ਲਈ ਵਾਸ ਹੈ ਨਹੀਂ ਮੈਨੂੰ ਤੇ ਇਜ਼ਾਜ਼ਤ ਧੰਨਵਾਦ